ਖੰਟ ਮਾਨਪੁਰ ਵਾਲਾ Babbu Maan। Babbu Maan ਇੱਕ ਉਹ ਨਾਂ ਜੋ ਕਿੰਨਿਆਂ ਸਾਲਾਂ ਤੋਂ ਪੰਜਾਬੀ ਇੰਡਸਟਰੀ 'ਚ ਬੜੇ ਟੌਪ ਲੈਵਲ 'ਤੇ ਟਿਕਿਆ ਹੋਇਆ ਹੈ। ਤੇ Babbu Maan ਨੇ ਜੋ ਲਿਖਿਆ, ਜੋ ਗਾਇਆ ਤੇ ਜੋ ਮਿਊਜ਼ਿਕ ਤਿਆਰ ਕੀਤਾ ਆਪਣੇ ਗਾਣਿਆਂ ਲਈ ਜਾਂ ਆਪਣੀ ਫਿਲਮਾਂ ਲਈ, ਉਹ ਹੁਣ ਤੱਕ ਯਾਦਗਾਰ ਹੈ। ਤੇ ਅੱਜ ਜੋ ਆਪਾਂ ਇਸ ਵੀਡੀਓ 'ਚ ਗੱਲ ਕਰਨ ਲੱਗੇ ਹਾਂ, ਉਹ ਹੈ Babbu Maan ਦੀ ਫਿਲਮ Ekam ਬਾਰੇ, ਜੋ ਫਿਲਮ ਦੋ ਹਜ਼ਾਰ ਦਸ 'ਚ ਆਈ ਸੀ। ਇਸ ਫਿਲਮ ਦੀ ਕੀ ਵੱਡੀ ਨਿਊਜ਼ ਆਈ ਹੈ ਤੇ ਉਸ ਸਮੇਂ ਸਾਲ ਦੋ ਹਜ਼ਾਰ ਦਸ 'ਚ ਜਦੋਂ ਇਹ ਫਿਲਮ ਰਿਲੀਜ਼ ਹੋਈ ਸੀ, ਉਸ ਟਾਈਮ ਫਿਲਮ ਨੇ ਕੀ ਝੰਡੇ ਗੱਡੇ ਸੀ, ਉਹ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਤਾਂ ਅੱਜ ਦੀ ਅਪਡੇਟ ਨੂੰ ਆਪਾਂ ਹੋਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਛੇਤੀ ਤੋਂ ਛੇਤੀ ਸੁਣਾਉਂਦੇ ਹਾਂ। ਤਾਂ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਤੁਸੀਂ ਫੋਲੋ ਕਰਕੇ ਜ਼ਰੂਰ ਰੱਖੋ, ਤਾਂ ਕਿ ਐਵੇਂ ਦੀਆਂ ਵੀਡੀਓਜ਼ ਤੁਸੀਂ ਹਰ ਵਾਰ ਨਵੀਆਂ ਤੋਂ ਨਵੀਆਂ ਦੇਖ ਸਕੋ। Babbu Maan ਦੀ ਜੋ ਫਿਲਮ ਹੈ Ekam, ਜੋ ਦੋ ਹਜ਼ਾਰ ਦਸ 'ਚ ਆਈ ਸੀ, Ekam film ਦਾ ਹੁਣ ਬਜਟ ਤੇ ਉਹਦੀ ਕਮਾਈ ਸਾਹਮਣੇ ਆਈ ਹੈ। ਇਸ ਫਿਲਮ 'ਚ Babbu Maan ਦੇ ਨਾਲ ਮੈਂਡੀ ਤੱਖਰ ਉਹਨਾਂ ਦੇ ਨਾਲ ਸੀ ਤੇ ਮੈਂਡੀ ਤੱਖਰ ਦਾ ਹੁਣ ਨਾਂ ਪੰਜਾਬੀ ਇੰਡਸਟਰੀ 'ਚ ਬਹੁਤ ਵੱਡਾ ਹੈ, ਜੋ Babbu Maan ਨਾਲ ਉਸ ਸਮੇਂ ਫਿਲਮ 'ਚ ਆਈ ਸੀ। ਤੇ ਇਹ ਫਿਲਮ ਸੀਗੀ ਕਿਸਾਨੀ ਤੇ। ਆਪਾਂ ਜਿਵੇਂ ਕਿਸਾਨੀ ਅੰਦੋਲਨ ਦੇ ਸਮੇਂ ਉਹਦੇ ਨਾਲ ਬਹੁਤ ਜ਼ਿਆਦਾ ਇਮੋਸ਼ਨਲੀ ਜੁੜੇ ਹੋਏ ਸੀ, ਇਸੇ ਤਰ੍ਹਾਂ ਇਹ ਫਿਲਮ ਵੀ ਕਿਸਾਨੀ ਇਮੋਸ਼ਨਸ ਨਾਲ ਹੀ ਜੁੜੀ ਹੋਈ ਹੈ। ਤੇ ਅਪਡੇਟ ਇਹ ਆਈ ਹੈ ਕਿ ਇਸ ਫਿਲਮ ਦਾ ਜੋ ਬਜਟ ਸੀ ਉਹ ਸੀ ਦੋ ਕਰੋੜ ਦਾ ਤੇ ਇਸ ਫਿਲਮ ਨੇ ਜੋ ਪੂਰੇ ਵਰਲਡ ਵਾਈਡ ਕਮਾਈ ਕੀਤੀ ਉਹ ਸੀ ਸਾਢੇ ਛੇ ਕਰੋੜ, ਮਤਲਬ ਕਿ ਲਗਭਗ ਚਾਰ ਕਰੋੜ ਦਾ ਫਾਇਦਾ, ਚਾਰ ਕਰੋੜ ਦਾ ਮੁਨਾਫਾ ਇਸ ਫਿਲਮ ਨੇ ਕਮਾਇਆ ਸੀ ਤੇ ਇਹ film world wide super hit ਰਹੀ ਸੀ। Babbu Maan ਨੇ ਜੋ ਇਸ ਫਿਲਮ 'ਚ ਕੰਮ ਕੀਤਾ ਤੇ ਜੋ ਇੱਕ ਟੌਪਿਕ ਉਹ ਆਪਣੇ ਵਿੱਚ ਲੈ ਕੇ ਆਇਆ ਸੀ, ਉਹ ਬਾ ਕਮਾਲ ਸੀ। ਤੇ ਹੁਣ ਵੀ ਜੋ ਅੱਗੇ Babbu Maan ਦੇ ਪ੍ਰੋਜੈਕਟ ਆਉਣਗੇ, ਉਹ ਆਪਾਂ ਸਭ ਨੂੰ ਪਤਾ ਬਾ ਕਮਾਲ ਹੀ ਹੋਣਗੇ। ਤੁਸੀਂ Babbu Maan ਬਾਰੇ ਕੀ ਕਮੈਂਟ ਆਪਣੇ ਕਰਨਾ ਚਾਹੋਗੇ, ਵੀਡੀਓ ਦੇ ਥੱਲੇ ਜ਼ਰੂਰ ਦੱਸਿਓ। ਤੇ ਵੀਡੀਓ ਤੁਹਾਨੂੰ ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਤੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਕਰਿਓ। ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨਾਲ ਜੁੜੇ ਰਹੋ, ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ ਦੇ ਨਾਲ।